ਪੰਜਾਬ ਸਰਕਾਰ ਵੱਲੋਂ ਜੋ ਨਸ਼ਾ ਵਿਰੋਧੀ ਤਹਿ ਜਿਹੜੀ ਕਾਰਵਾਈ ਇਹ ਅਮਲੇ ਵਿੱਚ ਲਿਆਂਦੀ ਗਈ ਆ ਇਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਨੰਦਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੇ ਮਾੜੇ ਅੰਸਰਾਂ ਅਤੇ ਨਸ਼ੇ ਤਸਕਰਾਂ ਦੇ ਵਿਰੁੱਧ ਜਿਹੜੀ ਕਾਰਵਾਈ ਆ ਉਹਦੇ ਤਹਿਤ ਕੜੀ ਵਜੋਂ ਇਹ ਬੁਰਜ ਹਸਨ ਪਿੰਡ ਦੇ ਵਿੱਚ ਨਾਮੀ ਸਮਗਲਰ ਜਿਹੜਾ ਅਸੀਂ ਸਰਿੰਦਰ ਸਿੰਘ ਇਲੀਸ਼ਣ ਦਾ ਉਹ 30 ਮਰਲੇ ਤੇ ਪੰਚਾਇਤ ਦੀ ਜਿਹੜੀ ਜ਼ਮੀਨ ਹੈਗੀ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਇੱਕ ਜਿਹੜੀ ਕੋਠੀ ਆ 10-12 ਮਰਲੇ ਚ ਉਹ ਸਾਰੀ ਹੋਈ ਆ ਇਹ ਜਿਹੜੀ ਕੋਠੀ ਆਏ ਤੇ ਆਲਰੇਡੀ ਜਿਹੜੀ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਹ ਫ੍ਰੀਜ਼ ਕੀਤੀ ਜਾ ਚੁੱਕੀ ਹੈਗੀ ਆ ਉਸ ਤੋਂ ਇਲਾਵਾ ਇਹਨਾਂ ਸਾਰੀ ਜਿਹੜੀ ਹਵੇਲੀ ਵਗੈਰਾ ਕੀਤੀ ਗਈ ਆ ਉਹ ਇਹ 30 ਮਰਲੇ ਦੇ ਕਰੀਬ ਇਹ ਨਜਾਇਜ਼ ਕਬਜ਼ਾ ਕੀਤਾ ਸੀ ਜੋ ਵੀਡੀਓ ਆਫਿਸ ਅਤੇ ਪੰਚਾਇਤ ਦੇ ਹਵਾਲੇ ਅੱਜ ਉਹ ਕਰ ਦਿੱਤੀ ਗਈ ਆ ਸਰ ਇਹ ਪਰਚਾ ਕਿੰਨੇ ਪਰਚੇ ਦਰਜ ਇਹਨਾਂ ਦੇ 6 ਮੁਕਦਮੇ ਦਰਜ ਨੇ ਜੀ 3 ਮੁਕਦਮੇ ਦੇ ਇਹਨਾਂ ਤੇ ਜਿਹੜੇ ਹੈਗੇ ਆ ਉਹ ਲੜਾਈ ਝਗੜੇ ਦੇ ਆ ਜਿਹੜੇ ਕਿ ਹੀਨੀਸ ਕ੍ਰਾਈਮ ਦੇ 307 ਤੇ 326 ਵਗੈਰਾ ਦੇ ਤੇ ਤਿੰਨ ਮੁਕਦਮੇ ਜਿਹੜੇ ਨੇ ਇਹਨਾਂ ਤੇ ਐਨਡੀਪੀ ਸੈਕਟਰ ਦੇ ਦਰਜ ਨੇ ਜਿਹਦੇ ਵਿੱਚ ਭਾਰੀ ਮਾਤਰਾ ਵਿੱਚ ਡੋਡੇ ਚੂਰਾ ਪੋਸਤ ਤੇ ਇੱਕ ਮੁਕਦਮਾ ਜਿਹੜਾ ਫਲੋਰ ਦਾ ਉਹਦੇ ਵਿੱਚ ਭਾਰੀ ਮਾਤਰਾ ਚੂਰਾ ਪੋਸਤ ਤੇ ਇੱਕ ਲੋਹੇ ਰੋਨ ਬਰਾਮਦ ਹੋਈ ਸੀ ਉਸ ਸਮੇਂ ਪੁਲਿਸ ਤੇ ਗੋਲੀ ਵੀ ਚਲਾਈ ਸੀ 307 ਦਾ ਮੁਕਦਮਾ ਵਿੱਚ ਐਡ ਕੀਤੀ ਗਈ ਸੀ ਤਾਰਾ ਤੇ ਇਹ ਇਸ ਸਮੇਂ ਜੇਲ੍ਹ ਚ ਬੰਦ ਹੈਗਾ ਸਰ ਜਿਹੜੇ ਇਹੜੀ ਵੱਲੋਂ ਫ੍ਰੀਜ਼ ਕੀਤੀ ਗਈ ਸੀ ਪਰ ਅੰਦਰ ਅਸੀਂ ਦੇਖਿਆ ਪਰਿਵਾਰ ਕਾਫੀ ਅੰਦਰ ਰਹਿ ਰਹੇ ਸੀ ਇਹਨਾਂ ਦਾ ਪ੍ਰੋਸੀਜਰ ਚੱਲ ਰਿਹਾ ਜੀ ਜਦੋਂ ਇਹ ਕੰਪਿਊਟਰ ਅਥਾਰਟੀ ਐਸੈਪਟ ਕਰਦੀ ਉਸ ਤੋਂ ਬਾਅਦ ਫ੍ਰੀਜ਼ ਕਰਦੀ ਆ ਉਸ ਤੋਂ ਬਾਅਦ ਇਹ ਸਮਾਂ ਹੁੰਦਾ ਵੀ ਇਹਨਾਂ ਨੇ ਆਪਣਾ ਐਡਵੋਕੇਟ ਕਰਕੇ ਤੇ ਉਸ ਤੋਂ ਬਾਅਦ ਇਹਦੀ ਲੇਟਰ ਲੇਟਰ ਆਉਣ ਦੇ ਵਿੱਚ ਇਹਦੀ ਨਿਲਾਮੀ ਹੋਵੇਗੀ ਕੋਠੀ ਦੀ ਤੇ ਹੁਣ ਪਰਿਵਾਰ ਸਾਰਾ ਬਾਹਰ ਘੜਤਾ ਹੈ ਹੁਣ ਆਪਣੇ ਹਵਾਲੇ ਕਰ ਲਈਏ ਇਹ ਜਿਹੜਾ ਇਹ ਐਸਐਮਈ ਜਿਹੜਾ ਪੰਚਾਇਤ ਤੇ ਵੀਡੀਓ ਆਫਿਸ ਦੇ ਹਵਾਲੇ ਕਰ ਦਿੱਤਾ ਗਿਆ ਉਹਨਾਂ ਵੱਲੋਂ ਇੱਥੇ ਇਸ ਇਸ ਜਗ੍ਹਾ ਦਾ ਦਖਲ ਪਾਇਆ ਗਿਆ ਉਹਨਾਂ ਦੇ ਹੈਂਡਓਵਰ ਦੀ ਜਗਾ ਕਰ ਦਿੱਤੀ ਗਈ ਹੈ ਸਰ ਇਹਨਾਂ ਕੋਲ ਹੋਰ ਜ਼ਮੀਨ ਪੰਚਾਇਤ ਦੀ ਵੀ ਹੈਗੀ ਹੈ ਉੱਥੇ ਵੀ ਕਬਜ਼ਾ ਕਰ ਇਹਨਾਂ ਨੇ ਕੀਤਾ ਜੀ ਨਜਾਇਜ਼ ਜਿਹੜੀ ਜ਼ਮੀਨ ਇਹਨਾਂ ਨੇ ਕੋਈ ਨਸ਼ਾ ਤਸਕਰੀਆਂ ਪੰਚਾਇਤ ਦੇ ਨਜਾਇਜ਼ ਕਬਜ਼ਾ ਕੀਤਾ ਉਹ ਜਿਹੜੀ ਆ ਉਹ ਵੀਡੀਓ ਆਫਿਸ ਤੇ ਪੰਚਾਇਤ ਦੇ ਹਵਾਲੇ ਕੀਤੀ ਜਾਵੇਗੀ ਜਦੋਂ ਲੋੜ ਅਨਸਾਰ ਇਹਨਾਂ ਨੇ ਜਦੋਂ ਸਾਡੇ ਕੋਲ ਪੁਲਿਸ ਮਦਦ ਮੰਗੀ ਉਹਦੇ ਮੁਤਾਬਕ ਜਿਹੜੀ ਆ ਉਹ ਤਹਿਸੀਲਦਾਰ ਸਾਹਿਬ ਅਤੇ ਵੀਡੀਓ ਸਾਹਿਬ ਦੇ ਨਾਲ ਮਿਲ ਕੇ ਕਾਰਵਾਈ ਕੀਤੀ ਜਾਵੇਗੀ ਸਰਵਿੰਦਰ ਸਿੰਘ ਦਾ ਹੁਣ ਕਿੱਥੇ ਹੈ ਇਸ ਸਮੇ ਇਹ ਝਿਲ੍ਹ ਚ ਬੰਦਾ ਕਪੂਰਥਲਾ ਕਪੂਰਥਲਾ ਜਿਲ੍ਹੇ ਚ ਪੰਜਾਬ ਸਰਕਾਰ ਵੱਲੋਂ ਜੋ ਨਸ਼ਾ ਵਿਰੋਧ ਦੇ ਤਹਿਤ ਜਿਹੜੀ ਕਾਰਵਾਈ ਇਹ ਅਮਲ ਵਿੱਚ ਲਿਆਂਦੀ ਗਈ ਆ ਇਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਨੰਦਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੇ ਮਾੜੇ ਅਨਸਰਾਂ ਅਤੇ ਨਸ਼ੇ ਤਸਕਰਾਂ ਦੇ ਵਿਰੁੱਧ ਜਿਹੜੀ ਕਾਰਵਾਈ ਆ ਉਹਦੇ ਤਹਿਤ ਕੜੀ ਵਜੋਂ ਇਹ ਬੁਰਜੇਸਨ ਪਿੰਡ ਦੇ ਵਿੱਚ ਨਾਮੀ ਸਮਗਲਰ ਜਿਹੜਾ ਸੀ ਸਰਿੰਦਰ ਸਿੰਘ ਇਲੀਸ਼ਣ ਦਾ ਉਹ 30 ਮਰਲੇ ਤੇ ਪੰਚਾਇਤ ਦੀ ਜਿਹੜੀ ਜ਼ਮੀਨ ਹੈਗੀ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਇੱਕ ਜਿਹੜੀ ਕੋਠੀ ਆ 10-12 ਮਰਲੇ ਚ ਉਹ ਸਾਰੀ ਹੋਈ ਆ ਇਹ ਜਿਹੜੀ ਕੋਠੀ ਆ ਇਹ ਤੇ ਆਲਰੇਡੀ ਜਿਹੜੀ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਹ ਫ੍ਰੀਜ਼ ਕੀਤੀ ਜਾ ਚੁੱਕੀ ਹੈਗੀ ਆ ਉਸ ਤੋਂ ਇਲਾਵਾ ਇਹਨਾਂ ਸਾਰੀ ਜਿਹੜੀ ਹਵੇਲੀ ਵਗੈਰਾ ਕੀਤੀ ਗਈ ਆ ਉਹ ਇਹ 30 ਮਰਲੇ ਦੇ ਕਰੀਬ ਇਹ ਨਜਾਇਜ਼ ਕਬਜ਼ਾ ਕੀਤਾ ਸੀ ਜੋ ਬਿਊਰੋ ਆਫਿਸ ਅਤੇ ਪੰਚਾਇਤ ਦੇ ਹਵਾਲੇ ਅੱਜ ਉਹ ਕਰ ਦਿੱਤੀ ਗਈ ਆ ਸਰ ਇਹ ਪਰਚਾ ਕਿੰਨੇ ਪਰਚੇ ਦਰਜ ਆਏ ਨੇ ਇਹਨਾਂ ਦੇ 6 ਮੁਕਦਮੇ ਦਰਜ ਨੇ ਜੀ ਤਿੰਨ ਮੁਕਦਮੇ ਦੇ ਇਹਨਾਂ ਤੇ ਜਿਹੜੇ ਹੈਗੇ ਆ ਉਹ ਲੜਾਈ ਝਗੜੇ ਦੇ ਆ ਜਿਹੜੇ ਕਿ ਹੀਨਿਸ ਕ੍ਰਾਈਮ ਦੇ ਆ 307 ਤੇ 326 ਵਗੈਰਾ ਦੇ ਤੇ ਤਿੰਨ ਮੁਕਦਮੇ ਜਿਹੜੇ ਨੇ ਇਹਨਾਂ ਤੇ ਐਨਡੀਪੀ ਸੈਕਟਰ ਦੇ ਦਰਜ ਨੇ ਜਿਹਦੇ ਵਿੱਚ ਭਾਰੀ ਮਾਤਰਾ ਵਿੱਚ ਡੋਡੇ ਚੂਰਾ ਪੋਸਟ ਤੇ ਇੱਕ ਮੁਕਦਮਾ ਜਿਹੜਾ ਫਲੋਰ ਦਾ ਉਹਦੇ ਵਿੱਚ ਭਾਰੀ ਮਾਤਰਾ ਚੂਰਾ ਪੋਸਟ ਤੇ ਇੱਕ ਲੋਹੀ ਰੋਣ ਬਰਾਮਦ ਹੋਈ ਸੀ ਉਸ ਸਮੇਂ ਪੁਲਿਸ ਤੇ ਗੋਲੀ ਵੀ ਚਲਾਈ ਸੀ 307 ਦਾ ਮਕਦਮਾ ਵਿੱਚ ਐਡ ਕੀਤੀ ਗਈ ਸੀ ਤਾਰਾ ਤੇ ਇਹ ਇਸ ਸਮੇਂ ਜੇਲ੍ਹ ਚ ਬੰਦ ਹੈਗਾ ਸਰ ਜਿਹੜੇ ਇਹੜੀ ਵੱਲੋਂ ਫ੍ਰੀਜ਼ ਕੀਤੇ ਗਏ ਸੀ ਪਰ ਅੰਦਰ ਅਸੀਂ ਦੇਖਿਆ ਪਰਿਵਾਰ ਕਾਫੀ ਅੰਦਰ ਰਹਿ ਰਹੇ ਸੀ ਇਹਨਾਂ ਦਾ ਪ੍ਰੋਸੀਜਰ ਚੱਲ ਰਿਹਾ ਜੀ ਜਦੋਂ ਇਹ ਕੰਪਿਊਟਰ ਅਥਾਰਟੀ ਐਕਸੈਪਟ ਕਰਦੀ ਉਸ ਤੋਂ ਬਾਅਦ ਫ੍ਰੀਜ਼ ਕਰਦੀ ਆ ਉਸ ਤੋਂ ਬਾਅਦ ਇਹ ਸਮਾਂ ਹੁੰਦਾ ਵੀ ਇਹਨਾਂ ਨੇ ਆਪਣਾ ਐਡਵੋਕੇਟ ਕਰਕੇ ਤੇ ਉਸ ਤੋਂ ਬਾਅਦ ਇਹਦੀ ਲੇਟਰ ਲੇਟਰ ਆਉਣ ਦੇ ਵਿੱਚ ਇਹਦੀ ਨਲਾਮੀ ਹੋਵੇਗੀ ਕੋਠੀ ਦੀ ਤੇ ਹੁਣ ਪਰਿਵਾਰ ਸਾਰਾ ਬਾਹਰ ਕੱਢਤਾ ਹੈ ਹੁਣ ਆਪਣੇ ਹਵਾਲੇ ਕਰ ਲਈਏ ਇਹ ਜਿਹੜਾ ਇਹ ਇਸ ਸਮੇਂ ਜਿਹੜਾ ਪੰਚਾਇਤ ਤੇ ਵੀਡੀਓ ਆਫਿਸ ਦੇ ਹਵਾਲੇ ਕਰ ਦਿੱਤਾ ਗਿਆ ਉਹਨਾਂ ਵੱਲ ਜਗਾ ਦਖਲ ਪਾਇਆ ਗਿਆ ਤੇ ਉਹਨਾਂ ਦੇ ਹੈਂਡਓਵਰ ਦੀ ਜਗਾ ਕਰ ਦਿੱਤੀ ਗਈ ਹੈ ਸਰ ਇਹਨਾਂ ਕੋਲ ਹੋਰ ਜ਼ਮੀਨ ਪੰਚਾਇਤ ਦੀ ਵੀ ਹੈਗੀ ਹੈ ਉੱਥੇ ਵੀ ਕਬਜ਼ਾ ਕਰ ਇਹਨਾਂ ਨੇ ਜੀ ਨਜਾਇਜ਼ ਜਿਹੜੀ ਜ਼ਮੀਨ ਇਹਨਾਂ ਨੇ ਕੋਈ ਨਸ਼ਾ ਤਸਕਰੀਆਂ ਪੰਚਾਇਤ ਦੇ ਨਜਾਇਜ਼ ਕਬਜ਼ਾ ਕੀਤਾ ਉਹ ਜਿਹੜੀ ਆ ਉਹ ਵੀਡੀਓ ਆਫਿਸ ਤੇ ਪੰਚਾਇਤ ਦੇ ਹਵਾਲੇ ਕੀਤੀ ਜਾਵੇਗੀ ਜਦੋਂ ਲੋੜ ਅਨਸਾਰ ਇਹਨਾਂ ਨੇ ਜਦੋਂ ਸਾਡੇ ਕੋਲ ਪੁਲਿਸ ਮਦਦ ਮੰਗੀ ਉਹਦੇ ਮੁਤਾਬਕ ਜਿਹੜੀ ਆ ਉਹ ਤਹਿਸੀਲਦਾਰ ਸਾਹਿਬ ਅਤੇ ਵੀਡੀਓ ਸਾਹਿਬ ਦੇ ਨਾਲ ਮਿਲ ਕੇ ਕਾਰਵਾਈ ਕੀਤੀ ਜਾਵੇਗੀ ਸਰਵਿੰਦਰ ਸਿੰਘ ਦਾ ਹੁਣ ਕਿੱਥੇ ਵੇਖਾ ਐਸ ਸਮੇ ਇਹ ਝਿਲ੍ਹ ਚ ਬੰਦਾ ਕਪੂਰਥਲਾ ਕਪੂਰਥਲਾ ਝਿਲ੍ਹ ਚ ਚੱਕੀ